ਕਿਉਂਕਿ ਹੁਣ ਦਿਖਾਵਾਂਗੇ ਤੁਹਾਨੂੰ ਆਪਾਂ ਵੀ Truck ਦੀ ਲਾਈਫ ਕਿਵੇਂ ਹੁੰਦੀ ਹੈ, ਕਿਉਂਕਿ ਗੀਤਾਂ ਦੇ ਵਿੱਚ Truck ਬਹੁਤ ਸੋਹਣੇ ਲੱਗਦੇ ਨੇ, ਫਿਲਮਾਂ ਦੇ ਵਿੱਚ Truck ਬਹੁਤ ਸੋਹਣੇ ਲੱਗਦੇ ਨੇ। ਜਦੋਂ ਟਰੱਕਾਂ ਦਾ ਨਾਮ ਆਉਂਦਾ ਤਾਂ ਉੱਥੇ ਕਹਿਣਾ ਬੰਦਾ ਵੀ ਹਾਂ ਯਾਰ Truck ਟਰਾਲਾ ਪਾਇਆ ਹੋਇਆ, Truck ਪਾਇਆ ਹੋਣਾ। ਪਰ ਜਿਹੜਾ ਫੋਰਨ ਦੇ Truck ਨੇ ਉਹ ਅਲੱਗ ਹੁੰਦੇ ਨੇ, ਪਰ ਜਿਹੜੇ ਇੰਡੀਆ ਦੇ ਵਿੱਚ Truck ਨੇ ਉਹ ਅਲੱਗ ਨੇ। ਪਰ ਜ਼ਿੰਦਗੀ ਕੀ ਆ, ਆਪਾਂ ਜਮਾ ਤੁਹਾਨੂੰ ਗਰਾਊਂਡ ਤੋਂ ਦਿਖਾਵਾਂਗੇ। ਦੇਖ ਸਕਦੇ ਹੋ ਹੱਥਾਂ ਦੇ ਵੱਜ ਕੇ 5:30, ਮੈਂ ਤੇ ਜੱਗੀ ਭਰਾ ਆਪਾਂ ਦੋਵਾਂ ਨਾਲ ਜੱਗੀ ਦੀ ਗੱਡੀ ਹੈ। ਤਾਂ ਹੁਣ ਗੱਡੀ ਆ ਕੇ ਸਟਾਰਟ ਕੀਤੀ ਹੈ। ਪਹਿਲਾ ਸੈਲਫ ਤੁਹਾਡੇ ਭਰਾ ਨੇ ਮਾਰਿਆ ਅੱਜ।
ਪੈਸਾ ਨਹੀਂ ਮਿਲਣਾ
ਆਹ ਬੈਠੇ ਨੇ ਵੀ ਕਿਸਾਨ ਧਰਨਿਆਂ ਤੇ, ਦੇਖੋ ਤੰਬੂ ਲੱਗੇ ਹੋਏ।
ਆ ਮੈਨੂੰ ਦੇ ਫਿਰ।
ਆ ਲੈ।
ਸੰਦੀਪ, ਚਾਹ ਲਿਆ ਤੂੰ। ਵੱਡੇ ਗਲਾਸ ਚ ਪਾ ਦੀ, ਵੱਡੇ ਗਲਾਸ ਚ ਪਾ ਦੀ।
ਕਾਲ ਜੀ, ਨਵੇਂ Vlog ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਅੱਜ। ਲਓ ਜੀ, ਸਲਾਈਟ ਲੰਘਿਆ ਏ, ਆ ਗਿਆ ਬਾਬਾ ਮਿਹਰਦਾਸ ਜੀ ਦਾ ਪਾਉ ਵਾਲੇ। ਹੈਂ, ਕਿਆ ਤੁੱਕਾ ਪਿੰਡ ਲੰਘੇ, ਮੂਹਰੇ ਪਿੰਡ ਭੰਮਾ ਬੱਤੀ। ਵਾਹ, ਕਿਆ ਬਾਤ ਆ ਜੀ। ਲਓ ਜੀ, ਐਂਟਰ ਹੋ ਗਏ ਆਪਾਂ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਨਾਨਕੇ ਪਿੰਡ ਦੇ ਵਿੱਚ, ਪਿੰਡ ਬਡਰੁੱਖਾਂ ਦੇ ਵਿੱਚ। ਬਹੁਤ ਸ਼ਾਨਦਾਰ ਪਿੰਡ ਆ ਬਾਈ। ਅੱਜ ਵੀ ਉਹ ਪੁਰਾਣਾ ਸਮੇਂ ਦਾ ਕਿਲ੍ਹਾ ਮੌਜੂਦ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਹੁੰਚ ਗਏ ਬਈ ਆਪਣੇ ਪਿੰਡ ਲੌਂਗੋਵਾਲ। ਪੂਰਾ ਸਹੀ 1 ਵੱਜ ਗਿਆ ਦੁਪਹਿਰ ਦਾ, ਜਮਾ ਸਿਖਰ ਦੁਪਹਿਰਾ ਹੋਇਆ ਪਿਆ। ਆ ਗਏ ਬਈ ਆਪਾਂ ਗੱਡੀ ਤੇ, ਤਾਂ ਸਿੱਧੇ ਤੁਹਾਨੂੰ ਆਪਾਂ ਸੰਗਰੂਰੋਂ ਸਿੱਧਾ ਗੱਡੀ ਤੇ ਆਏ ਆ। ਤਾਂ ਦੇਖ ਸਕਦੇ ਹੋ ਹੱਥਾਂ ਦੇ ਵੱਜ ਕੇ 5:30, ਮੈਂ ਤੇ ਜੱਗੀ ਭਰਾ ਆਪਾਂ ਦੋਵਾਂ ਨਾਲ ਜੱਗੀ ਦੀ ਗੱਡੀ ਹੈ। ਤਾਂ ਹੁਣ ਗੱਡੀ ਆ ਕੇ ਸਟਾਰਟ ਕੀਤੀ ਹੈ। ਪਹਿਲਾ ਸੈਲਫ ਤੁਹਾਡੇ ਭਰਾ ਨੇ ਮਾਰਿਆ ਅੱਜ। ਤਾਂ ਗੱਡੀ ਆਪਣੀ ਲੋਡ ਹੋਈ ਪਈ ਹੈ, ਗੱਡੀ ਦੇ ਵਿੱਚ ਗੱਤਾ ਹੈ ਜੱਗੀ।
ਆ ਲੈ, ਤੂੰ ਕੱਪੜਾ ਮਾਰ ਲਈ ਉਹਦਾ, ਮੈਂ ਫੱਟੇ ਪਾ ਦਾਂ, ਤੂੰ ਉਹਦਾ ਕਰ ਸ਼ੁਰੂਆਤ।
ਠੀਕ ਹੈ, ਠੀਕ ਹੈ,
ਆ ਬਾਬੇ ਦੇ 20 ਰੁਪਏ ਮੱਥਾ ਟੇਕ ਕੇ ਚਲੇ।
ਓਕੇ। ਸੈਲਫ ਮਾਰਨ ਕਰਕੇ ਬਈ ਗੱਡੀ ਪਹਿਲਾਂ ਤੁਹਾਨੂੰ ਵੀਡੀਓ ਅੰਦਰੋਂ ਹੀ ਸਟਾਰਟ ਕਰਤੀ ਆਪਾਂ, ਪਰ ਹੁਣ ਤੁਹਾਨੂੰ ਆਪਾਂ ਸਾਰੀ ਗੱਡੀ ਪਹਿਲਾਂ ਜਾਣਕਾਰੀ ਦੇ ਦਈਏ, ਕਿਉਂਕਿ ਹੁਣ ਦਿਖਾਵਾਂਗੇ ਤੁਹਾਨੂੰ ਆਪਾਂ ਵੀ Truck ਦੀ ਲਾਈਫ ਕਿਵੇਂ ਹੁੰਦੀ ਹੈ। ਕਿਉਂਕਿ ਗੀਤਾਂ ਦੇ ਵਿੱਚ Truck ਬਹੁਤ ਸੋਹਣੇ ਲੱਗਦੇ ਨੇ, ਫਿਲਮਾਂ ਦੇ ਵਿੱਚ Truck ਬਹੁਤ ਸੋਹਣੇ ਲੱਗਦੇ ਨੇ। ਜਦੋਂ ਟਰੱਕਾਂ ਦਾ ਨਾਮ ਆਉਂਦਾ ਤਾਂ ਉੱਥੇ ਕਹਿਣਾ ਬੰਦਾ ਵੀ ਹਾਂ ਯਾਰ Truck ਟਰਾਲਾ ਪਾਇਆ ਹੋਇਆ, Truck ਪਾਇਆ ਹੋਣਾ। ਪਰ ਜਿਹੜਾ ਫੋਰਨ ਦੇ Truck ਨੇ ਉਹ ਅਲੱਗ ਹੁੰਦੇ ਨੇ, ਪਰ ਜਿਹੜੇ ਇੰਡੀਆ ਦੇ ਵਿੱਚ Truck ਨੇ ਉਹ ਅਲੱਗ ਨੇ। ਪਰ ਜ਼ਿੰਦਗੀ ਕੀ ਆ, ਆਪਾਂ ਜਮਾ ਤੁਹਾਨੂੰ ਗਰਾਊਂਡ ਤੋਂ ਦਿਖਾਵਾਂਗੇ, ਵਿੱਚ ਰਹਿ ਕੇ ਦਿਖਾਵਾਂਗੇ। ਇਹ ਗੱਡੀ ਹੈ ਬਿਲਕੁਲ, ਇਹਨੇ ਦੋ ਰੂਟ ਮੈਨੂੰ ਲੱਗਦਾ ਹਜੇ ਦਿੱਲੀ ਦੇ ਲਾਏ ਨੇ, ਹੁਣ ਵੀ ਇਹਦਾ ਰੂਟ ਆ ਦਿੱਲੀ ਦੀ ਜਾਂਦਾ। ਤਾਂ ਗੱਤਾ ਭਰ ਕੇ ਉਹ ਸਿੱਧਾ ਦਿੱਲੀ ਜਾਊਗਾ, ਇਸ ਤੋਂ ਬਾਅਦ ਦੇਖਾਂਗੇ ਵੀ ਕਿੱਥੇ ਜਾਊ। ਸੀ ਟਾਇਰੀ ਗੱਡੀ ਆ ਇਹ, ਵਿੱਚ ਬੈਠਣ ਬੂਠਣ ਨੂੰ ਬਹੁਤ ਖੁੱਲੀ ਜਗ੍ਹਾ ਹੈ, ਪਰ ਜਿਹੜੇ ਹਿਸਾਬ ਨਾਲ ਗੱਡੀ ਉਸ ਹਿਸਾਬ ਨਾਲ ਓਕੇ ਆ। ਅਸ਼ੋਕ ਲੇਲੈਂਡ। ਚੱਲ ਇਹ ਵੀ ਕਈ ਸਾਲਾਂ ਤੋਂ ਸੁਪਨਾ ਤੇ ਵੀ ਟਰੱਕਾਂ ਦੀ ਜ਼ਿੰਦਗੀ ਵੀ ਦੇਖਣੀ ਆ ਆਪਾਂ, ਹੁਣ ਦੇਖਾਂਗੇ। ਜੱਗੀ ਲਾਈ ਜਾਂਦਾ ਫੱਟੇ ਉਧਰ, ਭਰਤੀ ਜੱਗੀ ਗੱਡੀ।
ਹਾਂਜੀ ਹਾਂਜੀ ਬਾਈ ਜੀ, ਹਾਂਜੀ। ਉਹ ਪੁੱਠਾ ਪਾਦਾ।
ਸਿੱਧਾ ਸਿੱਧਾ, ਸਾਡਾ ਮੋਰ ਖਰਾਬ ਹੋ ਜੂ। ਹਾਂ, ਆ ਗੱਤਾ ਭਰਿਆ ਹੋਇਆ ਬਈ ਸਾਰਾ?
ਹਾਂ, ਗੱਤਾ।
ਸਿੱਧਾ ਦਿੱਲੀ ਜਾਊ। ਸਾਰੀ ਕਵਰ ਕਰਨੀ ਪਊ ਵੀ ਉੱਤੋਂ ਤਰਪਾਲ ਨਾਲ ਕਵਰ ਹੋ ਜੂ, ਥੱਲੋਂ ਡਾਲਾ ਲੱਗ ਜੂ, ਵਿਚਾਲੇ ਫੱਟੇ ਲੱਗ ਗਏ। ਕੰਮ ਤਾਂ ਥੋੜਾ ਜਿਹਾ ਡੇਢਾ ਹੀ ਹੁੰਦਾ ਇਹ, ਕਿਉਂਕਿ ਇਦੋਂ ਪਹਿਲਾਂ ਇਹ ਲੋਡ ਵੀ ਕਰੀ ਆ ਵੀਰਾਂ ਨੇ, ਗੱਡੀ ਲਾ ਕੇ ਅੰਦਰ ਲੋਡ ਕੀਤੀ ਹੈ। ਇੱਥੇ ਹੀ ਗੱਤਾ ਤਿਆਰ ਹੁੰਦਾ। ਗੱਤਾ ਬਣਦਾ ਵੀ ਉਰੀ ਹੈ, ਉਹ ਸਾਰਾ ਗੱਤਾ ਬਣਦਾ ਉਧਰ, ਉਹ ਸਾਰਾ ਗੱਤਾ ਬਣੀ ਜਾਂਦਾ ਉਧਰ। ਬਸ ਇੱਥੇ ਸੁਕਾ ਕੇ ਇੱਥੇ ਜਮ੍ਹਾਂ ਕਰੀ ਜਾਂਦੇ ਨੇ, ਇੱਥੋਂ ਗੱਡੀਆਂ ਲੋਡ ਹੋ ਹੋ ਜਾਂਦੀਆਂ ਨੇ। ਬਹੁਤ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ, ਦੇਖਣ ਨੂੰ ਮਿਲਣਗੀਆਂ ਵੀ ਗੱਤਾ ਕਿਵੇਂ ਬਣਦਾ। ਉਹ ਦੇਖੋ, ਉਧਰੋਂ ਲੇਅਰਾਂ ਬਣੀ ਜਾਂਦੀਆਂ ਨੇ। ਆਹ ਸਾਰੀ ਕਟਿੰਗ ਹੈ ਇੱਧਰ, ਆਹ ਸਾਰੇ ਕੱਟ ਕੁੱਟ ਹੈ। ਅੱਗੇ ਗੱਡੀ ਦੀ ਪੂਰੀ ਉਹ ਕਰੀ ਜਾਂਦਾ। ਤੇ 6:30 ਵਜੇ ਮੈਨੂੰ ਲੱਗਦਾ ਸਫ਼ਰ ਸ਼ੁਰੂ ਹੋ ਜੂ, 5:30 ਵਜੇ ਦੀ, 6 ਵਜੇ ਹੋਣਗੇ, ਅੱਧੇ ਘੰਟਾ ਲੱਗ ਗਿਆ ਉਹਨਾਂ ਨੂੰ ਕਸਣ ਕੁਸਣ ਤੇ ਤਰਪਾਲ ਪਾਉਣ ਤੇ। ਕੁਛ ਤਾਂ ਪਹਿਲਾਂ ਪਾਈ ਪਈ ਸੀ ਤਰਪਾਲ, ਤਾਂ ਹੁਣ ਕੁਸਾ ਕੇ ਨੇ ਜਿਹੜੇ ਡਾਲੇ ਨੇ ਉਹ ਲਾ ਤੇ ਜਾਣੀ ਕਿ ਫੱਟੇ ਫੁੱਟੇ ਲਾਤੇ, ਜਿਹੜਾ ਮਗਰੋਂ ਸਹੀ ਕਰਨ ਵਾਲਾ ਹੁੰਦਾ ਹਨਾ, ਉਹ ਸਾਰੇ ਰੱਸੇ ਰੁੱਸੇ ਕੱਸ ਕੇ ਓਕੇ ਦੀ ਰਿਪੋਰਟ ਕਰਤਾ ਕੰਮ। ਹੁਣ ਦੇਖੋ ਤਾਂ ਰਾਤੇ ਰਾਤ ਤਾਂ ਦਿੱਲੀ ਪਹੁੰਚ ਹੀ ਜਾਵਾਂਗੇ, ਪਰ ਜਿਹੜਾ ਰਸਤੇ ਦਾ ਵਿਊ ਆ ਵੀ ਇੱਕ ਡਰਾਈਵਰ ਦੀ ਲਾਈਫ ਕੀ ਹੁੰਦੀ ਆ ਅਸਲ। ਤਾਂ ਇਸ ਤੋਂ ਬਾਅਦ ਤੁਹਾਨੂੰ ਲੰਬਾ ਟੂਰ ਵੀ ਦਿਖਾਵਾਂਗੇ, ਕੋਈ ਮਦਰਾਸ ਮਦਰੂਸ, ਚੇਨਈ ਚਨੂਈ ਕਣੀ, ਕਲਕੱਤੇ ਕਣੀ, ਵੀ ਉਹ ਕਿਵੇਂ ਹੁੰਦਾ ਵੀ ਜਿਹੜਾ ਇੱਕ ਡਰਾਈਵਰ ਦੀ ਲਾਈਫ ਵੀ ਕਿੱਦਾਂ ਜਿਉਂਦਾ ਹਨਾ, ਰਸਤੇ ਵਿੱਚ ਉਹਨੂੰ ਕੀ ਕੀ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਣਾ ਪਾਣੀ ਕੀ ਆ, ਦਾਣਾ ਪਾਣੀ ਕੀ ਆ, ਸੌਣਾ ਪਾਣੀ ਕਿਵੇਂ ਆ ਹਨਾ, ਵੀ ਬੇਆਰਾਮੀ ਕਿੰਨੀ ਕੁ ਹੁੰਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸਮੇਂ-ਸਮੇਂ ਦੇ ਉੱਤੇ, ਤਾਂ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੱਲੀਏ ਬਈ, ਓਕੇ ਆ। ਵਾਹਿਗੁਰੂ। ਲਓ ਬਈ, 5:45 ਵੱਜ ਗਏ, 5:45 ਦਾ ਟਾਈਮ ਹੋ ਗਿਆ ਦੋਸਤੋ। ਕਰਤੀ ਰਵਾਨਾ ਆਪਾਂ 5:45 ਵਜੇ। ਵਾਹ, ਕਰ ਦਿਲ ਖੁਸ਼ ਇਹਨਾਂ ਦਾ। ਲਓ ਬਈ, ਚੱਲੇ ਸਿੱਧੇ ਦਿੱਲੀ ਮੇ।
ਮਾਰ ਹੱਥ।
ਤਾਂ ਬਾਈ ਕਹਿੰਦਾ ਵੀ ਨਾਲ ਦੀ ਨਾਲ ਗੱਡੀ ਵੀ ਸਾਫ਼, ਮੂਹਰਲਾ ਫਰੰਟ ਸੀਸਾ ਜਿਹੜਾ ਉਹ ਸਾਫ਼ ਹੋਣਾ ਹੀ ਚਾਹੀਦਾ, ਕਿਉਂਕਿ ਇਹੀ ਮੇਨ ਹੈ, ਇਹੀ ਪਿੱਛੇ ਵਿੱਚ ਦੀ ਦਿਖਦਾ ਆਪਾਂ ਨੂੰ।
ਸਾਡਾ ਹੌਲੀ ਹੌਲੀ ਤੋਂ ਜਾਣ ਲੱਗ ਗਏ ਬਾਈ।
ਬਸ ਇਹਦਾ ਟਾਈਮ ਹੋ ਗਿਆ। ਆਪਾਂ ਇਸ ਟਾਈਮ ਬਤਨੌਲਾ ਲੰਘ ਆਏ, ਵੱਡੇ ਰੋਡ, ਹਾਈਵੇ ਰੋਡ ਤੇ ਆ ਗਏ। ਤਾਂ ਜੱਗੀ ਗਿਆ ਚਾਹ ਲੈਣ, ਉਹ
ਸਾਰਾ ਨੰਬਰ ਚਕਾਉਣੇ ਨੇ।
ਲਓ ਬਈ, ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਚੱਲਦੇ ਆ ਹੁਣ, ਨਾਲ ਦੀ ਨਾਲ ਗੱਡੀ ਚੱਲੂ, ਨਾਲੇ ਚਾਹ ਚੱਲੂ।
ਮੈਨੂੰ ਪਤਾ ਬਾਈ।
ਕਿੰਨੇ ਦਾ ਟੈਂਕ ਆਇਆ ਜੱਗੀ?
ਇਹ ਬਾਈ ਦੇਖਣਾ ਯਾਰ, ਇਹ ਤਾਂ ਖਾਸਾ ਵੱਡਾ ਜਿਹਾ ਲੱਗਦਾ ਨਾ ਯਾਰ। ਹੋਊਗਾ ਢਾਈ, ਕਿੰਨੇ ਕੁ ਦਾ ਹੋਊਗਾ ਜੀ ਇਹ? 250 ਲੀਟਰ ਦਾ ਹੋਊ?
250 ਲੀਟਰ ਦਾ ਹੋਊਗਾ।
300 ਦਾ ਹੋਊਗਾ।
ਢੋਲ ਨਾਲ ਡੂਢ, ਹਾਂ, ਡੇਢ ਢੋਲ ਹੋ ਗਿਆ ਨਾ। ਕਿੰਨੇ ਦਾ ਪੈ ਗਿਆ? 8000 ਦਾ?
91 ਲੀਟਰ ਦਾ ਹੈਗਾ ਬਾਈ, 700 ਦਾ।
91.82 ਲੀਟਰ ਪੈ ਗਿਆ ਵੀ, 8000 ਦਾ ਤੇਲ ਪਵਾਤਾ। ਢੋਲ ਵੀ ਵੱਡਾ ਹੀ ਹੈ।
ਆ ਗਏ ਵੀ ਬਾਬਾ ਮਸਤਮਾਨਾ ਸਾਹਿਬ ਦੇ, ਤੇ ਇੱਥੋਂ ਦੇਗ ਕਰਾ ਕੇ, ਜਦੋਂ ਆਪਾਂ ਪਹਿਲਾਂ ਟੂਰ ਗਏ ਸੀ ਉਦੋਂ ਵੀ ਬਾਬਾ ਮਸਤਮਾਨਾ ਸਾਹਿਬ ਤੋਂ ਦੇਗ ਕਰਾ ਕੇ ਤੁਰੇ ਸੀ। ਜਦੋਂ ਵੀ ਜਿੰਨੇ ਵੀ ਟਰੈਵਲ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ, ਹਰ ਕੋਈ ਕੰਮਕਾਰ ਵਾਲਾ ਵੀ ਤਾਂ ਬਾਬਾ ਜੀ ਦੇ ਦੇਗ ਕਰਾ ਕੇ ਅਰਦਾਸ ਕਰਕੇ ਫੇਰ ਜਾਂਦੇ ਨੇ, ਕਿਉਂਕਿ ਤਾਂ ਕਿ ਰਾਹ ਵਿੱਚ ਕੋਈ ਦਿੱਕਤ ਨਾ ਆਵੇ। ਆ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਗੱਡੀਆਂ ਜਾਂਦੀਆਂ, ਟਰਾਲੀਆਂ, ਟਰੈਕਟਰ, ਬੱਸਾਂ, ਕਾਰਾਂ, ਜਿੰਨੇ ਵੀ ਆਉਂਦੇ ਸਭ ਦੇਗ ਕਰਾ ਕੇ ਜਾਂਦੇ ਆ।
ਅੱਛਾ।
ਨਵੀਂ ਦਿੱਲੀ 250 ਕਿਲੋਮੀਟਰ ਹੈ।
ਬਸ ਛਕੋ ਛਕੋ।
ਪਾਤੜਾਂ ਸ਼ਹਿਰ ਦੇ ਵਿੱਚ ਆ ਗਏ ਬਈ, ਤਾਂ ਪਾਤੜਾਂ ਸ਼ਹਿਰ ਦੇ ਵਿੱਚ ਦੀ ਰੋਡ ਲੰਘਦਾ ਹੈ। ਵੈਸੇ ਫੀਲਿੰਗ ਜੀ ਲੱਗੀ ਆਉਂਦੀ ਹੈ Truck ਤੇ। ਪਹਿਲੀ ਵਾਰ ਗਿਆ ਆਪਾਂ, ਜ਼ਿੰਦਗੀ ਤੋਂ ਬਹੁਤ ਚਿਰ ਦਾ ਇਹ ਹੈਗਾ ਸੀਗਾ ਮਨ 'ਚ ਵੀ ਯਾਰ ਆਪਾਂ ਇੱਕ ਮਿੰਟ ਲਾਈਟ ਲਾ ਲਈਏ ਲੱਗੂ। ਹਾਂ, ਬਹੁਤ ਚਿਰ ਦਾ ਸੀਗਾ ਮਨ 'ਚ ਵੀ ਆਪਾਂ ਕਿਹੜਾ ਗੱਡੀ ਦਾ ਰੂਟ ਦੇਖਣਾ, ਦੇਖਣਾ ਤਾਂ ਬਾਹਰਲਾ ਸੀਗਾ ਵੀ ਜਿਹੜਾ ਨਾ ਮਦਰਾਸ ਮਦਰੂਸ ਕਣੀ ਕਲਕੱਤੇ ਕਣੀ ਲੰਘਦੇ ਨੇ, ਪਰ ਫੇਰ ਵੀ ਚੱਲ ਐਂ ਵੀ ਜਿੱਥੇ ਜੇ ਹੈਗਾ ਠੀਕ ਹੈ ਨਾ। 8:30 ਵਜੇ ਗੱਡੀ ਰੋਕਤੀ ਢਾਬੇ ਤੇ ਵੀ ਚਾਹ ਪੀਣ ਲਈ। ਹੁਣ ਤਾਂ ਗੱਡੀਆਂ ਹੋਰ ਵੀ ਖੜੀਆਂ ਨੇ, ਆ ਲੋਹੇ ਦੀ ਭਰੀ ਖੜੀ ਆ ਪਾਈਪਾਂ ਪੂਪਾਂ ਦੀ, ਤੇ ਉਹ ਹੋਰ ਪਤਾ ਨਹੀਂ ਕਾਹਦੀਆਂ ਭਰੀਆਂ ਹੋਈਆਂ ਨੇ, ਢੱਕੀਆਂ ਹੋਈਆਂ ਨੇ। ਲੋਹੇ ਵਾਲੀ ਤਾਂ ਇਹ ਤੇ ਚਾਦਰ ਪਾਈ ਨਹੀਂ ਕਿਉਂਕਿ ਚਾਦਰਾਂ ਪਾੜ ਜਾਂਦੇ ਨੇ, ਪਰ ਤੇਲਾ ਬਹੁਤ ਜ਼ਿਆਦਾ ਹੋਇਆ ਪਿਆ ਇੱਧਰ। ਧੁਰ ਤੱਕ ਤੇਲਾ ਹੀ ਤੇਲਾ ਸਾਰੇ ਆ ਲਾਈਟਾਂ ਦੇ ਆਲੇ ਦੁਆਲੇ ਵਿੱਚ ਦੀ ਲੰਘਿਆ ਨਹੀਂ ਜਾਂਦਾ, ਮੱਛਰਦਾਨੀ ਵਾਂਗੂ ਪੁਣਿਆ ਪਿਆ। ਆਹ ਢਾਬੇ ਤੇ ਖੜ ਗਿਆ ਆਪਾਂ, ਗਿੱਲ ਵੈਸ਼ਨੂੰ ਢਾਬਾ।
ਪੈਸਾ ਨਹੀਂ ਮਿਲਣਾ ਕੰਮ ਇਹਦਾ ਮੈਨੂੰ ਦਿਆ ਕਰ,
ਆਹ ਬੈਠੇ ਨੇ ਵੀ ਕਿਸਾਨ ਧਰਨਿਆਂ ਤੇ, ਦੇਖੋ ਤੰਬੂ ਲੱਗੇ ਹੋਏ।
ਨਾ ਮੈਨੂੰ ਦਿਆ ਕਰ।
ਆਹ ਦੇ
ਹੁਣ ਜਾਊਗਾ ਤਾਂ ਵੀ ਬੋਰਡ ਚ
ਬਾਰਡਰ ਪਤਾ ਨਹੀਂ ਕਿਹੜਾ, ਪਤਾ ਨਹੀਂ ਸੰਭੂ ਬਾਰਡਰ ਹੈ, ਪਤਾ ਨਹੀਂ ਕਿਹੜਾ ਬਾਰਡਰ ਆ ਗਿਆ ਇਹ। ਉਹ ਕਿਸਾਨ ਧਰਨੇ ਤੇ ਡਟੇ ਬੈਠੇ, ਟਰਾਲੀਆਂ ਧੁਰ ਤੱਕ ਲੱਗੀਆਂ ਹੋਈਆਂ ਨੇ।
ਸੁਣਾਉਣ ਵਾਲੀ ਆਓ।
ਦੇਖੋ ਦੇਖੋ ਵੀ ਧਰਨਾ ਲੱਗਾ ਹੋਇਆ, ਬਹੁਤ ਲੰਬਾ ਧਰਨਾ ਹੈ। ਆ ਜਾਮ ਲਾਇਆ ਪਿਆ
ਹੁਣ ਕਹੂਗਾ 2-3 ਕਿਲੋਮੀਟਰ ਆ।
ਇਹ ਵਿਚਾਲੇ ਇੱਥੇ ਉਹ ਲਾਈ ਟਰਾਲੀਆਂ ਲਾਈ ਬੈਠੇ ਨੇ। ਅੱਛਾ, ਪੁਲਿਸ ਨੇ ਬੰਦ ਕੀਤਾ ਹੋਇਆ ਇਹ।
ਇਹ ਪੁਲਿਸ ਨੇ ਬੰਦ ਕਰ। ਹੁਣ ਕੰਮ ਕੁਛ ਨਹੀਂ
ਇਹ ਖੜਕਾ ਕੇ ਕੀ ਪਤਾ ਲੱਗਦਾ ਬਾਈ ਇਹਦਾ?
ਲਗਾ ਕੇ ਬਾਈ ਵੀ ਸੈੱਟ ਨੇ ਟਾਇਰ।
ਠੀਕ ਹੈ, ਜਿਵੇਂ ਇਹਨਾਂ 'ਚ ਕੋਈ ਰੋੜੀ ਰੂੜੀ ਤਾਂ ਨਹੀਂ ਫਸੀ ਹੈ ਨਾ?
ਹਾਂ, ਆਪਣੀ ਮਰਜ਼ੀ ਨਾ ਕਰਨਾ ਇਹਨਾਂ ਨੂੰ ਇੰਨਾ ਇੰਨਾ ਦਾ ਚੱਲੇ।
ਇਹ ਗਰਮ ਤਾਂ ਨਹੀਂ ਹੋਏ ਟਾਇਰ? ਥੋੜੇ ਥੋੜੇ ਜਿਹੇ ਲੱਗਦੇ ਨੇ, ਕੋਈ ਇੰਨੇ ਕੁ ਹੋ ਜਾਂਦੇ ਨੇ। ਵੱਜ ਗਏ ਹੋਣਗੇ 10 ਆਣਾ ਬਾਈ ਜੱਗੀ,
ਹਾਂ
10 ਵਜੇ ਬਈ ਲਾਤੀ ਢਾਬੇ ਤੇ।
ਹਾਂ ਯਾਰ, ਮਾਰ
ਜੇ ਰੂੜੀ ਰੂੜੀ ਫਸ ਜੇ ਉਹਦੇ ਨਾਲ ਕੀ ਚੱਕਰ ਪੈ ਜਾਂਦਾ?
ਉਹ ਗਾਂ ਜਾਈ ਜਾਂਦੇ ਨੇ ਬਾਈ ਰੋੜੀਆਂ, ਉਹ ਘਰ ਜਾ ਬਣਾ ਦੇਣੇ ਤੇ ਉਹ ਪੰਜ ਕਰਦੇ ਗਾਂ ਲੱਗ ਜਾਂਦੇ ਨੇ।
ਹਾਂ, 1 ਵੱਜ ਗਿਆ ਵੀ, ਗੱਡੀਆਂ ਦੇ ਦੋਵੇਂ ਜੋੜ ਕੇ ਖੜਾਤੀਆਂ, ਉਹ ਵੀ ਇੱਕ ਗੱਡੀ ਵਗ ਗਈ, ਇੱਕ ਆ ਖੜੀ ਆ। ਮੇਰੀ ਗੱਡੀਆਂ ਗੱਡੀਆਂ ਖੜੀਆਂ। ਇੱਧਰ ਚਾਹ ਪਾਣੀ ਪੀਂਦੇ ਹੁਣ ਢਾਬੇ ਤੇ।
ਸੰਦੀਪ, ਚਾਹ ਲਿਆ ਤੂੰ। ਵੱਡੇ ਗਲਾਸ ਚ ਪਾ ਦੀ, ਵੱਡੇ ਗਲਾਸ ਚ ਪਾ ਦੀ।
12:45 ਹੋ ਗਿਆ ਬਈ, 12:45। ਰੋਟੀ ਖਾ ਕੇ, ਦੋ ਦੋ ਰੋਟੀਆਂ ਖਾ ਕੇ ਆਪਾਂ ਤੁਰਦੇ ਆਂ ਢਾਬੇ ਤੋਂ। ਗੱਡੀ ਲਵਾਉਣੇ ਆ। ਬਾਈਕ ਆਉਣ ਦੇ ਬਾਈ ਪਿੱਛੇ, ਆਉਣ ਦੇ, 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 ਆਉਣ ਦੇ। ਪਰਾਂ ਨੂੰ ਰੱਖ, ਪਰਾਂ ਨੂੰ, ਪਰਾਂ ਨੂੰ ਰੱਖ। ਹਾਂ, ਜਾਣ ਦੇ, ਜਾਣ ਦੇ, ਜਾਣ ਦੇ। 2:30 ਵੱਜ ਗਏ ਤਾਂ ਉਰੇ ਵੀ ਚਾਹ ਪੀਤੀ ਆ ਖੜ ਕੇ, 10 ਮਿੰਟ ਰੈਸਟ ਕੀਤੀ ਆ। ਆ ਖੜੀ ਆ ਗੱਡੀ ਆਪਣੀ। ਤਾਂ ਪਤਾ ਨਹੀਂ ਕਿਹੜਾ ਢਾਬਾ, ਅਲੀਸ਼ਾ, ਅਲੀਸ਼ਾ ਢਾਬਾ। 3 ਵਜੇ ਦਿੱਲੀ 'ਚ ਐਂਟਰ ਹੋ ਗਏ ਬਈ ਆਪਾਂ। ਸੋ 4 ਵਜੇ ਨੂੰ ਗੱਡੀ ਉੱਥੇ ਲਾਉਣੀ ਆ ਜਿੱਥੇ ਦੀ ਪਹੁੰਚ ਕੀਤੀ ਹੋਈ ਆ। ਤਾਂ ਘੰਟਾ ਕੁ ਰਹਿ ਗਿਆ।